ਉੱਗੇ ਦੇਖਿਆ ਤੇ ਇਹ ਸਮਾਨ ਸਾਰਾ ਇੱਥੇ ਵਿਖਰੇ ਪਿਆ ਸੀ ਪਰ ਉਹ ਇੱਕ ਤਾਲਾ ਤੋੜਿਆ ਇਹਨਾਂ ਨੇ ਨਗਦ ਪੈਸੇ ਹੀ ਇੱਥੇ ਗੱਲੇ 'ਚ ਰੱਖੇ ਹੋਏ ਸੀ ਯਾ ਯਾਰ ਤੇ ਇੱਥੇ ਹੀ ਕਦੇ 8000 ਰੁਪਏ ਗੈਣੇ ਦਾ ਨੁਕਸਾਨ ਘਟੋ ਘਟ ਸਰ 1.5 ਲੱਖ ਰੁਪਏ ਰਹਿ ਗਿਆ ਕੈਮਰਾ ਲੱਗੇ ਤੇ ਕੈਮਰਾ ਹੀ ਫਟ ਕੇ ਲੱਗ 400 ਗ੍ਰਾਮ ਜਾਂਦੀ ਤੇ 45000 ਰੁਪਇਆ ਕੈਸ਼ ਤਿੰਨ ਚੋਰ ਆ ਰਹੇ ਨੇ ਵੀ ਸਰਕਾਰ ਨੂੰ ਇਹਨਾਂ ਖਿਲਾਫ ਕੋਈ ਕਾਰਵਾਈ ਕਰਨੀ ਚਾਹੀਦੀ ਏ ਲੋਕਾਂ ਦਾ ਇਹਨਾਂ ਨੂੰ ਨੁਕਸਾਨ ਹੁੰਦਿਆ ਹੋ। ਰਾਤੀ 9 ਵਜੇ ਦੀ ਗੱਲ ਆ ਜਦੋਂ ਮੈਂ ਦੁਕਾਨ ਕੋਲ ਕਲੋਜ਼ ਕਰਕੇ ਗਿਆ ਤੇ ਗੱਲੇ ਦੇ ਵਿੱਚ ਹੈਗਾ ਹੀ ਕੋਈ 60000 ਰੁਪਇਆ ਜਿਹੜਾ ਕੈਸ਼ ਮੈਂ ਰੱਖਿਆ ਹੀ ਬਈ ਇਹਨਾਂ ਮੁੜਿਆਂ ਨੇ ਪੇਮੈਂਟ ਅੱਜ ਕਰਨੀ ਸੀ ਮੈਂ ਜਾਣਾ ਹੀ ਕਿਤੇ ਤੇ ਮੈਂ ਘਰ ਚੱਲ ਗਿਆ ਮੈਂ 11 ਵਜੇ ਤੱਕ ਕੈਮਰੇ ਉਦਾ ਚੈੱਕ ਕੀਤੇ ਆਪਣੇ ਰੋਟੀ ਜੜੀ ਖਾ ਕੇ ਉਦੋਂ ਬਿਲਕੁਲ ਸਹੀ ਤੇ ਸਵੇਰੇ ਕੁਝ ਸੈਰ ਕਰਨ ਵਾਲੇ ਬੰਦਿਆਂ ਨੇ ਵੇਖਿਆ ਵੀ ਸ਼ਟਰ ਚੁੱਕਿਆ ਹੀ ਤੇ ਆ ਟਫਨ ਭੱਜਾ ਵਾ ਉਹ ਫਿਰ ਮੇਰੇ ਘਰ ਗਏ ਠਾਲ ਕਿ ਲਿਆਂਦਾ ਮੈਨੂੰ ਮੈਂ ਵੇਖਿਆ ਆ ਕੇ ਸ਼ਟਰ ਵੀ ਚੁੱਕਿਆ ਸੀ ਤਾਂ ਜਿਹੜੇ ਲੋਕ ਹੀ ਸਾਡੇ ਦੇ ਲੋਕ ਦੋਨੇ ਭੰਤੇ ਹੀ ਉਹਨਾਂ ਨੇ ਸ਼ਟਰ ਬੜੀ ਵਿਦਿਆਤੀ ਕੀ ਇਹਨਾਂ ਚੁੱਕਿਆ ਤਾਂ ਟਫਣ ਭੰਤਾਂ ਉਹਨਾਂ ਨੇ ਉਹ ਟਫਣ ਖੋਲਿਆ ਨਾ ਕੋ ਖੁੱਲਾ ਨਹੀਂ ਆ ਟਫਣ ਤੋੜਿਆ ਵਾ ਟਫਣ ਤੋੜ ਕੇ ਅੰਦਰ ਆਏ ਆ ਨਾਲੇ ਉਹਨਾਂ ਨੇ ਪਹਿਲਾਂ ਡੀਵੀਆਰ ਚੁੱਕਿਆ ਡੀਵੀਆਰ ਦੀਆਂ ਸਾਰੀਆਂ ਤਾਰਾਂ ਤੂਣਾ ਲਾ ਕੇ ਤੇ ਡੀਵੀਆਰ ਲੈ ਗਏ ਆ ਤੇ ਗੱਲੇ 'ਚ ਜਿਹੜੇ ਪੈਸੇ ਸੀ ਗੱਲੇ ਦੇ ਲੋਕ-ਲੁਕ ਤੋੜ ਕੇ ਤੇ 60000 ਰੁਪਏ ਉਹ ਲੈ ਗਏ ਥਾਣਾ ਕਿ ਨਹੀਂ ਦੂਰ ਹੈ ਸਾਡੇ ਵਿੱਚ ਥਾਣਾ ਲੱਗਈ ਆ ਅੱਧਾ ਕਿਲੋਮੀਟਰ ਹੀ ਆ ਜ다 ਗਰਾਉਂਡ ਦੇ ਨਾਲ ਹੀ ਲਟਾਣਾ ਲੱਗਦਾ ਚੋਰ ਇਹਨੇ ਮਤੈਜ ਹੋ ਚੁੱਕੇ ਥਾਣੇ ਦੀ ਪ੍ਰਵਾਹ ਨਹੀਂ ਕਰਦੇ ਹਾਂਜੀ ਚਲੋ ਐਂ ਤੇ ਮੁਲਾਜ਼ਮਾਂ ਨੂੰ ਇਹੋ ਗੱਲ ਕਹਿੰਨੇ ਆਂ ਵੀ ਮੁਲਾਜ਼ਮ ਜਿਹੜੇ ਆ ਉਹ ਮਤਲਬ ਜੇ ਸਾਡੇ ਹੁਣ ਚੋਰੀ ਹੋਈ ਹੈ ਤੇ ਇਹ ਚੀਜ਼ ਦੇਖਣ ਵਿੱਚ ਬੰਦਾ ਕੋਈ ਨਾ ਕੋਈ ਖਿਲਾਰਨਾ ਆਪਣਾ ਬਾਕੀ ਮੈਂ ਜਿਹੜੀਆਂ ਦੁਕਾਨਾਂ ਨਾਲ ਇਹਨਾਂ ਤੋਂ ਨਾ ਹੁਣ ਚੋਰੀ ਹੋਵੇ ਤੇ ਚਲੋ ਸਾਡੀ ਵੀ ਹੈਲਪ ਦੀ ਇਹੋ ਲੋੜ ਹੈ ਅਸੀਂ ਹੈਲਪ ਇਹਨਾਂ ਕੋਈ ਹੋਵੇ ਮੰਗਨੇ ਆਂ ਕਿ ਜਿਹਦਾ ਸਾਡਾ ਨੁਕਸਾਨ ਹੋਇਆ ਵਾ ਅੱਗੇ ਤੋਂ ਕਿਹਦਾ ਨੁਕਸਾਨ ਨਾ ਹੋਵੇ ਤੇ ਮੁਲਾਜ਼ਮਾਂ ਨੇ ਗਰੀ ਇਹੋ ਹੀ ਆ ਵੀ ਚਲੋ ਇਹ ਇੱਥੇ ਇੱਕ ਨਾ ਇੱਕ ਬੰਦਾ ਜ਼ਰੂਰ ਲਾਉਣਾ ਇਹ ਏ ਮਾਰਾ ਸਰਤੇ ਮੈਨੂੰ ਮਾਲਕਾ ਨੇ ਫੋਨ ਕੀਤਾ ਕੋਈ 6:30 ਵਜੇ ਦਾ ਤੇ ਮੈਂ ਸਰੇਸਣਾ ਤੁਹਾਡੀ ਦੁਕਾਨ ਭੰਨ ਗਿਆ ਕੋਈ ਆ ਕੇ ਦੇਖਿਆ ਤੇ ਇਹ ਸਮਾਨ ਸੋਣ ਸਾਰਾ ਇੱਥੇ ਵਿਖਰੇਦਾ ਸੀਗਾ ਤੇਰੇ ਵਿੱਚੋਂ ਇੱਕ ਚੀਜ਼ ਨਹੀਂ ਰਹੀ ਹੈਗੀ ਮਤਲਬ ਵੱਡੇ ਅੰਦਰ ਸਾਲਾ 12 ਵਾਂ ਇੱਕ ਤਾਲਾ ਤੋੜੇ ਇਹਨਾਂ ਨੇ ਇੱਕ ਟੁੱਟਣ ਨਹੀਂ ਦੇ ਉਹਨਾਂ ਨੇ ਸੱਬਲ ਨਾਲ ਤੋੜਿਆ ਤੇ ਦੂਸਰਾ ਸ਼ੀਸ਼ੇ ਦੇ ਲੋਕ ਜਿਹੜੇ ਦੋਨੇ ਸੀਗੇ ਉਹ ਪੇਚ ਕਸ ਨਾਲ ਉਹਨਾਂ ਨੇ ਖੋਲੇ ਮਤਲਬ ਸ਼ੀਸ਼ੇ-ਸ਼ੂਸ਼ ਨੇ ਤੋੜੇ ਹੈਗੇ ਤੇ ਇਸ ਤਰ੍ਹਾਂ ਹੀ ਅੰਦਰ ਆ ਗਏ ਤੇ ਆਣ ਕੇ ਇਹਨਾਂ ਨੇ ਇਹ ਸਮਾਨ ਜਾਂਦੀ ਤਾਂ ਸਾਰੇ ਕੱਢ ਲਿਆ ਗਹਿਣੇ ਦਾ ਸਮਾਨ ਸੀਗਾ ਇਹ ਡੱਬੇ ਡੁੱਬੇ ਖਾਲੀ ਕਰ ਗਿਆ ਸਾਰੇ ਇਹਦੇ ਵਿੱਚ ਲੋਕਾਂ ਦਾ ਸਮਾਨ ਸੀ ਗਹਿਣੇ ਦਾ ਤੇ ਨਗਦ ਪੈਸੇ ਹੀ ਇੱਥੇ ਗੱਲੇ ਚ ਰੱਖੇ ਦੇ ਕੋਈ ਲੈ ਗਿਆ 50000 ਰੁਪਏ ਇੱਕ ਹੀ ਗਏ ਤੇ 8000 ਰੁਪਏ ਇੱਕ ਹੀ 55000 ਹਾਂਜੀ ਪਰ ਗਹਿਣੇ ਕਿੰਨੇ ਦਾ ਨੁਕਸਾਨ ਗਹਿਣੇ ਦਾ ਨੁਕਸਾਨ ਘਟੋ ਘਟ ਸਰ 1.5 ਲੱਖ ਰੁਪਏ ਦਾ ਹੈਗਾ ਕੀ ਕੀ ਚਾਂਦੀ ਚੁੰਦੀ ਦਾ ਸਮਾਨ ਹੀ ਕੁਛ ਸੋਨੇ ਦਾ ਹੈਗਾ ਕੱਲ ਇੱਕ ਕੁੜੀ ਨੇ ਮੁੰਦਰੀ ਰੱਖੀ ਸੀ ਉਹ ਬਚ ਗਈ ਹੈ ਇੱਕ ਵਾਲੀ ਦਾ ਜੋੜਾ ਵਜਾ ਬਾਕੀ ਜਿਹੜਾ ਪਹਿਲਾ ਸੀ ਉਹ ਸਾਰੇ ਲੈ ਗਏ ਵਿੱਚੋਂ ਕੱਢ ਗਏ ਕੈਮਰੇ ਤੋਂ ਵੀ ਲੱਗੇ ਕੈਮਰਾ ਲੱਗੇ ਤੇ ਕੈਮਰਾ ਹੀ ਫਟ ਕੇ ਲੱਗੇ ਫਟ ਕੇ ਲੱਗੇ ਹਾਂਜੀ ਤੇ ਐਸੀ ਇਹਦੇ ਨਾਲ ਹਾਂਜੀ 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 ਉਹ ਮੈਂ ਮੁੰਡੇ ਕੋਲੋਂ ਕਢਾਣਾ ਹੋਰੀ ਮੂਵੀ ਜੇ ਨਿਕਲੇਗੀ ਨਾ ਮੈਂ ਤੁਹਾਨੂੰ ਦੱਸਣਾ ਕੋਈ ਉਹਨਾਂ ਦੀ ਸ਼ਾਇਦ ਫੋਟੋ ਆ ਜਾਵੇ ਵਿੱਚ ਪੁਲਿਸ ਉਹ ਕਪਰੇਟ ਰਿਖੇ ਹਾਂਜੀ ਹਾਂਜੀ ਆਏ ਹੀ ਸਾਰੇ ਕਹਿੰਦੇ ਆਏ ਦੋ ਮਿੰਟ ਥਾਣੇ ਮੈਂ ਜਾਣਾ ਜਿਹੜੇ 골ਡੀ ਜਵੈਲਰ ਤੇ ਦੁਬਾਰਾ ਮੁਝੇ ਤੇ ਨਹੀਂ ਅਰ ਦਸ਼ਨੀਆਂ ਰੋਡ ਪ੍ਰੇਮ ਸੇ ਜਿਆਦਾ ਗਏ ਏਜੰਸੀ ਲਾ ਕੇ ਦੁਕਾਨ ਆ ਕੀ ਗੱਲ ਹੋਈ ਰਲ ਕੀ ਹੋਈ ਸਵੇਰੇ ਜਦੋਂ ਆਏ ਮੈਨੂੰ ਗਵਾਂਡੀਆਂ ਨੇ ਫੋਨ ਕੀਤਾ ਕਿ ਸਵੇਰੇ ਆ ਕੇ ਤੂੰ ਸੌਤੇ ਆ ਗਿਆ ਦੁਕਾਨ ਤੇ ਉਹ ਆ ਕੇ ਵੇਖਿਆ ਤੇ ਚੋਰਾਂ ਨੇ ਤਾਲੇ ਤੋੜੇ ਤੇ ਹੀ ਚੋਰਾਂ ਨੇ ਕਿੰਨੇ ਵਜੇ ਸਮਝੀ ਗੱਲ 3 ਵਜੇ ਕੇ 26 ਮਿੰਟ ਤੇ ਉਹਨਾਂ ਦੇ ਬਾਅਦ ਚ ਵੀਡੀਓ ਦੇ ਵਿੱਚ ਆਇਆ ਵਾ ਤੇ ਉਹਨਾਂ ਨੇ ਫੋਨ ਕਰਕੇ ਸੱਦਿਆ ਜਦੋਂ ਉਹ ਤੇ ਬਾਅਦ ਚ ਵੇਖਿਆ ਤਾਲੇ ਤੋੜੇ ਤੇ ਅੰਦਰ ਵੇਖਿਆ ਐਲ ਸੀ ਡੀ ਤੋੜ ਗਏ ਨੇ ਕੈਮਰੇ ਦਾ ਸਾਰਾ ਸਮਾਨ ਜਿਹੜਾ ਉਹ ਵੀ ਤੋੜ ਕੇ ਲੈ ਗਏ ਨੇ ਬਾਅਦ ਚ ਗਵਾਂਡੀਆਂ ਨੂੰ ਪਤਾ ਲੱਗਿਆ ਉਹਨਾਂ ਨੇ ਆ ਕੇ ਸਭ ਕੁਝ ਇਹ ਦੱਸਿਆ ਵੀ ਇਦਾਂ ਗਵਾਂਡੀਆਂ ਤਾਂ ਮੇਰਾ ਤਾਲਾ ਤੋੜ ਕੇ ਗਵਾਂਡੀਆਂ ਦੇ ਲੋਕ ਦੇ ਵਿੱਚ ਫਸਾ ਗਏ ਆ ਵੀ ਬੰਦੇ ਬਾਹਰ ਨਾ ਨਿਕਲ ਸਕਣ ਅੱਛਾ ਹਾਂਜੀ ਕਿੰਨਾ ਸਮਾਨ ਜਿਹੜਾ ਚੋਰੀ ਲੱਗਿਆ ਸਮਾਨ 400 ਗ੍ਰਾਮ ਜਾਂਦੀ ਤੇ 45000 ਰੁਪਇਆ ਕੈਸ਼ ਸੀ ਉਹ ਸਾਰਾ ਚੋੱਕ ਕੇ ਲੈ ਗਏ ਉਹਨਾਂ ਕੋਲ ਬਾਕੀ ਤਾਲੇ ਜਿਹੜੇ ਅੰਦਰ ਦੇ ਸੇਫ ਦੇ ਹੀ ਉਹ ਖੁੱਲੇ ਨਹੀਂ ਹੈਗੇ ਤੇ ਇਹ ਇਹ ਸਿਲਸਿਲੇ ਦੇ ਵਿੱਚ ਪਤਾ ਨਹੀਂ ਚੋਰਾ ਨੇ ਕੋਈ ਅੰਗਲੀ ਆ ਜਾਂ ਕੀ ਆ ਸਰਕਾਰ ਇਸ ਕੰਮ ਚ ਕੀ ਕਰਦੀ ਪਈ ਹੈ ਤਿੰਨ ਚੋਰ ਆ ਰਹੇ ਨੇ ਵੀਡੀਓ 'ਚ ਕੀ ਮੰਗ ਕਰਦੇ ਮੰਗ ਕੀ ਕਰਦੇ ਆ ਸਰਕਾਰ ਨੂੰ ਇਹਨਾਂ ਖਿਲਾਫ ਕੋਈ ਕਾਰਵਾਈ ਕਰਨੀ ਚਾਹੀਦੀ ਏ ਇਹ ਜਿਹੜੀ ਚੋਰੀ ਦੇ ਇੰਨੀਆਂ ਵਾਰਦਾਤਾਂ ਹੋਈਆਂ ਨੇ ਇਹ ਕਿਦਾਂ ਥੰਮਣਗੇ ਸਰਕਾਰ ਕਿਦਾਂ ਨੱਥ ਪਾਏਗੀ ਲੋਕਾਂ ਦਾ ਇਹਨਾਂ ਨੁਕਸਾਨ ਹੁੰਦਿਆ